ਵਟਾਲਾ ਦੇ ਸਟਾਫ ਰੋਡ ਤੇ دیر ਸੰਭ ਉਸ ਸਲੇ ਵੱਡਾ ਦਰਦਨਾਖਾ ਸਾ ਵਾਪੜ ਗਿਆ ਜਦੋਂ ਇੱਕ ਵਿਅਕਤੀ ਵੱਲੋਂ ਆਪਣੇ ਨਾਮ ਵਾਲੇ ਬੱਚੇ ਨੂੰ ਗੱਡੀ ਚਲਾਉਂਦੇ ਸਿਖਾਉਂਦੇ ਸਮੇਂ ਅਚਾਨਕ ਗੱਡੀ ਦਾ ਬੈਲੈਂਸ ਵਿਗੜਨ ਕਾਰਨ ਗਲੀ ਵਿੱਚੋਂ ਪੈਦਲ ਜਾ ਰਹੇ ਮਾਂ ਪੁੱਤ ਗੱਡੀ ਦੇ ਚਪੇੜੇ 'ਚ ਆ ਗਏ ਇਸ ਹਾਦਸੇ ਦੌਰਾਨ ਪ੍ਰਵਾਸੀ ਮਜ਼ਦੂਰ ਦੇ 4 ਸਾਲ ਦੇ ਬੱਚੇ ਸ਼ੁਭਮ ਕੁਮਾਰ ਦੀ ਮੌਕੇ ਤੇ ਮੌਤ ਹੋ ਗਈ ਅਤੇ ਬੱਚੇ ਦੀ ਮਾਂ ਮੋਨਲੀ ਦੇਵੀ ਗੰਭੀਰ ਹੂ ਵਿੱਚ ਜ਼ਖਮੀ ਹੋ ਗਈ ਹਾਂ ਸਹੀ ਇਤਲਾਮ ਮਿਲਦਾ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆ ਵੱਲੋਂ ਹਾਸਾ ਗ੍ਰਿਫਤਾਰ ਸਕੋਰਪਿਓ ਗੱਡੀ ਨੂੰ ਆਪਣੇ ਕਬਜ਼ੇ ਚ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ। ਲੇਕਿਨ ਹੁਣ ਜਿਹੜੇ ਜਿਹੜੇ ਰਵੀ ਕੁਮਾਰ ਰਵੀ ਜੀ ਕੀ ਗੱਲ ਕੀ ਹੋਈ ਘਟਨਾ ਦੀ ਵਾਪਸੀ ਹੈ? ਘਟਨਾ ਇਹ ਹੋਈ ਆ ਕਿ ਉਹ ਮੰਦਰ ਜਾਣਦੇ ਸੀ। ਰੋਜ਼ ਉਹੀ ਜਿਨ੍ਹਾਂ ਦੇ ਮਤਲਬ ਐਕਸੀਡੈਂਟ ਹੋਏ ਆ ਸਾਡੇ ਉੱਥੇ ਵਿਰਦੇ ਆ। ਸਾਡੇ ਨਾਲ ਹੀ ਮਤਲਬ ਤੇ ਅਸੀਂ ਤੋਂ ਕੰਮ ਆ ਤੇ ਕਰਦੇ ਹੁੰਦੇ ਆ। ਸਿੱਧੀ ਗੱਲ ਆਪਾਂ 7 ਵਜੇ ਕੰਮ ਤੋਂ ਹੁੰਦੇ ਆ। ਇਨਾਂ ਨੇ ਇਨਾਂ ਦੇ ਪਿਓ ਵੀ ਕੰਮ ਤੇ ਗਏ ਸੀ ਕੋਈ ਨਹੀਂ ਸੀ ਇੱਥੇ ਤੇ ਕਹਿੰਦੇ ਮੰਦਿਰ ਜਾਣ ਰਿਹਾ ਸੀ ਤੇ ਆਪਾਂ ਖੁਦ ਮੈਂ ਵੇਖਿਆ ਨਹੀਂ ਹੈਗਾ ਜੋ ਦੱਸਦੇ ਪਏ ਉਹ ਗਲਤ ਦੱਸਦਾ ਪਿਆ ਮੰਦਿਰ ਜਾਣ ਦੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈਗੀ ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਪਿਆ ਇਹਦੇ ਬੱਚੇ ਨੂੰ ਜਾਂਸੀ ਕਾਉਂਦੇ ਆ ਸਰਗ ਜਾਂਸੀ ਕਾਉਂਣ ਗੋਲੀ ਆ ਇਹ ਮੈਨੂੰ ਦੱਸੋ ਫਿਰ ਗੱਡੀ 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 ਜੜੀ ਲੈ ਗਈ ਆ ਹੁਣ ਪੁਲਿਸ ਲੈ ਗਈ ਆ ਸਕਾਰਪੀ ਹੋਈ ਉਹ ਗੱਡੀ ਨਜੀਤ ਕੌਰ ਰஞ்சிਤ ਕੌਰ ਜੀ ਕੋ ਜੀ ਕੀ ਹੈ ਸਾਰੀ ਘਟਨਾ ਵਾਪਰੀ ਹੈ ਹਾਂ ਜੀ ਇਹ ਬਾਜੀ ਹੱਡ ਕਰ ਕਰਾਇਦਾ ਰਹਿੰਦੇ ਰੈਂਟ ਤੇ ਤੇ ਇਹਨਾਂ ਦੇ ਦੋ ਬੇਟੇ ਇੱਕ ਬੇਟੀ ਹੈ ਤੇ ਮੰਦਰੇ ਚੱਲੀ ਸੀ ਉੱਥੇ ਜਾਂਦਿਆਂ ਗੱਡੀ ਕੋਈ ਬੱਚਾ ਕੱਢਣ ਡਿਆ ਹੀ ਆਪਣੇ ਤੇ ਉਹ ਗੱਡੀ ਦੇ ਨਾਲ ਹੀ ਬੱਚਾ ਸਿਆ ਗਿਆ ਇਹਨਾਂ ਦੇ ਬੇਟੇ ਛੋਟੇ ਨੇ 4 ਕੋ ਸਾਲ ਦਾ 4 ਕੋ ਸਾਲ ਦਾ ਸੰਤ ਭੱਗਾ ਹੈ ਪਤਾ ਨਹੀਂ ਲੱਗਾ ਇਸ ਟੀ ਚ ਉੱਤੇ ਦੇਖੇ ਹੰਦ ਤੇ ਬਾਅਦ ਚ ਪਤਾ ਲੱਗਾ ਦੋ ਲੈ ਗਏ ਹੀ ਇਹ ਬੱਚੇ ਬੜੀ ਉਹਨਾਂ ਨੇ ਕੀਤੀ ਓਦਾਂ ਹਵਸਤ ਮੁੰਡਿਆਂ ਨੇ ਲੈ ਗਏ ਉਸੇ ਦਾ ਇਹਨਾ ਆਪਦੇਸ਼ ਕੁਮਾਰ ਉਰਥ ਮਿਸਤਰੀ ਇੱਥੇ ਰੈਂਟ ਤੇ ਰਹਿੰਦਾ ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ 4 ਸਾਲ ਦਾ ਉਹਦਾ ਬੇਟਾ ਵਾ ਉਹ ਮੰਦਰ ਚੱਲੇ ਸੀਗੇ ਪਿੱਛੋਂ ਸਕੋਰਪਿਓ ਗੱਡੀ ਆਈ ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ ਉਹਦਾ ਬੇਟਾ ਸੀਰੀਅਸ ਸੀਗਾ ਜਿਹਨੂੰ ਅੰਮ੍ਰਿਤਸਰ ਲੈ ਕੇ ਗਏ ਜਿੱਦੀ ਡੈਥ ਹੋ ਗਈ ਹੈ ਤੇ ਵਾਈਫ ਉਹਦੀ ਦਾ ਗਿੱਟਾ ਫ੍ਰੈਕਚਰ ਹੋਇਆ ਤੇ ਸੋਨੀਆਂ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ ਅਸੀਂ ਬਿਆਨ ਲਿਖ ਕੇ ਪੱਕਾ ਦੇ ਰਹੇ ਆ ਅਗਲੀ ਕਾਰਵਾਈ ਤੇ ਕਹਿੰਦੇ ਕਿ ਕਹਿੰਦੇ ਗੱਡੀ ਓਵਰਸਪੀਡ ਦੇਖੋ ਇਹ ਤੇ ਹੁਣ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਵੀ ਇਹਨੇ ਓਵਰਸਪੀਡ ਸੀ ਕਿ ਆ ਕਿਤਾ ਨਹੀਂ ਗੱਡੀ ਦਾ ਬਰਾਬਰ ਕੋਟਾ ਨਹੀਂ ਪਟਿਆ ਨਹੀਂ ਗੱਡੀ ਅਸੀਂ ਕਬਜ਼ੇ ਤੇ ਲੈਣੀ ਆ ਗੱਡੀ ਮਿਲ ਗਈ ਆ ਸਾਨੂੰ ਤੇ ਕਬਜ਼ੇ ਲੈ ਲਈ ਗਾ ਇਨਵੈਸਟੀਗੇਸ਼ਨ ਕਰਾਂਗੇ